ਏ, ਉੱਠ ਜਾ।
ਸੁਕੜੀ ਜੇ, ਪਹਿਲਾਂ ਤਾਂ ਐਂ ਦੱਸ ਨੀ ਕੂਲਰ ਕਿਉਂ ਬੰਦ ਕਰਿਆ? ਕੀ ਹੋ ਰਿਹਾ ਤੇਰੇ?
ਬਿੱਲ ਕੌਣ ਭਰੂਗਾ? ਬਿੱਲ ਕੌਣ ਭਰੂਗਾ?
ਤੇਰਾ ਬਾਪ।
ਤੇਰਾ ਬਾਪ? ਸ਼ਰਮ ਤਾਂ ਨਹੀਂ ਆਂਦੀ? ਬਾਪ ਹੈਗਾ?
ਭੌਂਕਣਾ।
ਨਾਲੇ ਆ ਭਾਂਡੇ ਤਾਂ ਦੇ ਦਿੰਦੀ, ਮੈਂ ਭਾਂਡੇ ਮਾਂਜ ਕੇ ਆਈ ਆ। ਮੈਂ ਕਦ ਦੀ ਬਾਜਾਂ ਮਾਰ ਰਹੀ ਆ।
ਮਾਂਜ ਦੂੰ ਆਪੇ, ਰੱਖ ਦੇ।
ਮੇਰੀ ਗੱਲ ਸੁਣ ਲੈ, ਉੱਠ ਕੇ ਕੱਪੜੇ ਧੋ ਲੈ, ਤੇਰੀ ਵਾਰੀ ਆ ਹੁਣ। ਬੀਬੀ ਦੀ ਜਾੜ ਦੁਖ ਰਹੀ ਆ, ਮੇਰੇ ਤੋਂ ਨਹੀਂ ਹੁੰਦਾ ਇੰਨਾ ਕੰਮ।
ਬੀਬੀ ਦਾ ਤਾਂ ਕੁਛ ਨਾ ਕੁਛ ਦੁਖਦਾ ਰਹਿੰਦਾ, ਮੈਂ ਆਪੇ ਧੋ ਦੂੰ ਕੱਪੜੇ, ਕਿਚ ਕਿਚ ਨਾ ਕਰ, ਪੈ ਲੈਣ ਦੇ 2 ਮਿੰਟ।
ਉੱਠ ਜਾ ਮੋਟੀ ਜੀ।
ਹਟਦੀ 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 ਹਟਦੀ।
ਨੀ ਸ਼ਰਮ ਕਰ ਲੈ ਮਾੜੀ ਮੋਟੀ ਕੰਜਰੀਏ, ਸ਼ਰਮ ਕਰ ਲੈ, ਕਿਵੇਂ ਕੁੱਟਦੀ ਆ ਉਹਨੂੰ।
ਹਟਦੀ ਨਹੀਂ ਹੈਗੀ ਬੀਬੀ, ਜਦੋਂ ਕਹਿ ਤਾ ਮੈਂ ਕੱਪੜੇ, ਤੁਹਾਨੂੰ ਕੱਪੜੇ ਧੋਤੇ ਮਿਲਣੇ ਚਾਹੀਦੇ ਨੇ, ਧੋ ਦੂੰ ਕੱਪੜੇ, ਟਿਕ ਜਾਓ।
ਫਿਰ ਧੋ ਦੇ ਨਾ, ਤੂੰ ਮੈਨੂੰ ਭਾਂਡੇ ਦਿੱਤੇ, ਭਾਂਡੇ ਰਹਿ ਗਏ ਹੁਣ।
ਸਿਰ ਚ ਮਾਰੂ ਆਹੀ ਗਲਾਸ ਚੱਕ ਕੇ, ਚੁੱਪ ਕਰ ਜਾ, ਮੇਰੇ ਭਾਂਡੇ ਨੂੰ ਹੱਥ ਨਾ ਲਾ, ਮੈਂ ਆਪੇ ਧੋ ਲੂੰ।
ਬੀਬੀ ਨੂੰ ਸਮਝਾ ਲਾ।
ਚੁੱਪ ਕਰ ਨੀ ਬੀਬੀ, ਤੇਰੀ ਜੜ ਦੁਖਦੀ ਹੈ।
ਨੀ ਮੇਰਾ ਸਿਰ ਫਟ ਫਟ ਜਾਂਦਾ।
ਅੰਦਰ ਵਗ ਜਾ, ਅੰਦਰ ਵਗ ਜਾ, ਜਾ।
ਆਈ ਅੰਦਰ ਨੀ, ਮੈਨੂੰ ਪੈਣ ਦਿੰਦੀ ਆ ਤੁਸੀਂ?
ਮੈਂ ਬੋਲਦੀ ਨਹੀਂ, ਜਾ ਭੱਜ ਅੰਦਰ ਸੋ ਜਾ ਜਾ ਕੇ, ਤੂੰ ਨਾ ਬੋਲ ਅੜੀ, ਭੱਜ ਜਾ। 2 ਮਿੰਟ ਨਹੀਂ ਪੈਣ।
ਬੀਬੀ, ਤੂੰ ਮੈਨੂੰ ਕਹੀ ਜਾਂਦੀ ਹੈ ਕੰਮ ਕਰ ਲੈ, ਕੰਮ ਕਰ ਲੈ, ਇਹਨੂੰ ਕਿਉਂ ਨਹੀਂ ਕਹਿੰਦੀ? ਇਹ ਸਾਰਾ ਦਿਨ ਪਈ ਰਹਿੰਦੀ ਆ।
ਨਹੀਂ, ਮੈਂ ਆਪੇ ਕਰ ਲੂੰ ਬਾਈ, ਤੂੰ ਜਿੰਨਾ ਕੰਮ ਹੁੰਦਾ ਨਾ ਤੂੰ ਕਰ ਲੈ, ਮੈਂ ਆਪਦੇ ਹਿੱਸੇ ਦਾ ਆਪੇ ਕਰ ਲੂੰ। ਇਹਨੂੰ ਕਹਿ ਦੇ ਬੀਬੀ ਹੁਣ ਨਾ ਬੋਲ।
ਨੀ ਤੂੰ ਐ ਪਸਰੀ ਪਈ ਆਂ, ਕੰਮ ਨਹੀਂ ਕਰ ਸਕਦੀ ਕੋਈ?
ਮੈਂ ਆਪੇ ਕਰ ਲੂੰ ਯਾਰ, ਮੇਰੇ ਹਿੱਸੇ ਦਾ ਕੰਮ ਛੱਡ ਦੋ, ਤੁਹਾਨੇ ਕੀ ਲੈਣਾ ਮੇਰੇ ਕੰਮ ਤੋਂ?
ਨੀ ਇਹ ਇਕੱਲੀ ਕਿੱਧਰ ਕਿੱਧਰ ਹੋਵੇ ਫਿਰ, ਨਾਲ ਕਰਾ ਚੱਲ, ਖੜੀ ਹੋ ਜਾ।
ਮੈਂ ਕੋਈ ਨਹੀਂ ਕਰਦੀ ਹੁਣ, ਕੋਈ ਕਰੇ ਨਾ ਕਰੇ, ਆਪਾਂ ਨੇ ਕਿਹੜਾ ਠੇਕਾ ਲਿਆ ਹੈਗਾ।
ਕੱਪੜੇ ਧੋ ਮੈਂ ਤਾਂ ਇਕੱਲੇ।
ਕਰਾ ਲੈ ਹੁਣ, ਮੈਂ ਤਾਂ ਸੌਂਗੀ।
ਕੋਈ ਨਾ ਕਰੋ, ਕੋਈ ਨਾ ਮਰੋ, ਨੀ ਮੈਂ ਆਪੇ ਕਰ ਲੂੰ। ਨੀ ਕੰਜਰੀਓ, ਤੁਸੀਂ ਨੀ ਕੁਝ ਕਰਦੀਆਂ, ਮੈਨੂੰ ਹੀ ਮਰਨਾ ਪੈਣਾ ਸਾਰੇ ਪਾਸੇ, ਕਾਹਨੂੰ ਪੈਣ ਦਿੰਦੀਆਂ ਨੇ।
ਤਾਂ ਕੰਮ ਖਰਾਬ ਆ ਸਾਰਾ, ਇਹ ਤਾਂ ਸਾਰਾ ਟੱਬਰ ਹੀ ਬੌਲਾ ਹੋਇਆ ਪਿਆ ਮੇਰੇ ਤਾਂ। ਕੀ ਕਰਾਂ, ਕਿਵੇਂ ਇਹਨਾਂ ਨੂੰ ਲੀਹ ਤੇ ਲਿਆਵਾਂ ਮੇਰੇ ਜਵਾਕਾਂ ਨੂੰ? ਇਹ ਤਾਂ ਮਿੰਦੋ ਤੈਨੂੰ ਕੁਛ ਕਰਨਾ ਪੈਣਾ, ਕੁਛ ਸੋਚਣਾ ਪੈਣਾ, ਐ ਤਾਂ ਨਹੀਂ ਕੰਮ ਠੀਕ ਆਉਣਾ। ਕੀ ਕਰਾਂ? ਪ੍ਰੀਤ, ਇਹ ਥੋੜੀ ਜਿਹੀ ਮਗਰ ਲੱਗੂ ਆ ਮੇਰੇ। ਪ੍ਰੀਤ, ਪ੍ਰੀਤ!
ਹਾਂ ਬੀਬੀ।
ਉਰੇ ਆ ਪੁੱਤ, ਕੀ ਕਰੀ ਜਾਂਦੀ ਆ ਮੇਰੀ ਧੀ?
ਸਿਰ ਖੋਲਣ ਲੱਗੀ ਸੀ, ਹੁਣ ਤੈਨੇ ਬਾਜ ਮਾਰ ਲਈ, ਬਾਅਦ ਚ ਹੀ ਪਾਉਂਗੀ, ਦੱਸ।
ਓਹੋ ਪੁੱਤ, ਤੂੰ ਤਾਂ ਟਾਈਮ ਨਾਲ ਸਿਰ ਵੀ ਨਹੀਂ ਵਾਹੁੰਦੀ, ਸਾਰਾ ਦਿਨ ਖਿੱਲਰੇ ਵਾਲ ਲੈ ਕੇ ਫਿਰਦੀ ਰਹਿੰਦੀ ਐ।
ਜੀ ਨਹੀਂ ਕਰਦਾ ਗਰਮੀ 'ਚ।
ਇੰਨੀ ਸੋਹਣੀ ਧੀ ਮੇਰੀ, ਪੁੱਤ ਵਾਲ ਵੂਲ ਬਣਾ ਕੇ ਰੱਖਿਆ ਕਰ, ਹੈਂ।
ਬੀਬੀ, ਤੂੰ ਠੀਕ ਹੈ?
ਮੈਂ ਪੁੱਤ ਅੱਜ ਥੋੜੀ ਜਿਹੀ ਠੀਕ ਆ, ਤੇ ਮੈਂ ਤਾਂ ਤੈਨੂੰ ਐ ਕਹਿੰਦੀ ਪੁੱਤ, ਤੂੰ ਕੋਈ ਕੰਮ ਕਰ ਲਿਆ ਕਰ ਮੇਰੀ ਧੀ ਬਣ ਕੇ।
ਬੀਬੀ, ਤੂੰ ਮੈਨੂੰ ਕਹੀ ਜਾਨੀ ਹੈ ਸਾਰਾ ਦਿਨ, ਬੜੀ ਭੈਣ ਨੂੰ ਕਦੇ ਕਿਹਾ? ਉਹ ਸਾਰਾ ਦਿਨ ਕੂਲਰ ਦੇ ਅੱਗੇ ਸੋਈ ਰਹਿੰਦੀ ਆ, ਦੱਸ।
ਉਹਨੂੰ ਕਹਿ ਦਿੰਦੀ ਆ, ਉਹ ਐ ਕਹਿ ਦਿੰਦੀ ਆ, ਤੂੰ ਉਹਨੂੰ ਨਹੀਂ ਕਹਿੰਦੀ। ਪੁੱਤ ਸਰੀਕਾ ਨਹੀਂ ਕਰੀਦਾ ਹੁੰਦਾ, ਤੂੰ ਤਾਂ ਸਮਝਦਾਰ ਆ, ਉਹ ਤਾਂ ਹੈ ਜਿਹੀ ਜਿਹੀ ਹੈ।
ਮੈਂ ਸਾਰਾ ਕੰਮ ਤਾਂ ਕਰਾ ਦਿੰਨੀ ਆ,
ਚੱਲ ਪੁੱਤ, ਮੈਂ ਇੱਕ ਗੱਲ ਦੱਸਾਂ ਤੈਨੂੰ, ਤੂੰ ਦੱਸਦੀ ਤਾਂ ਨਹੀਂ ਕਿਸੇ ਨੂੰ?
ਹੂੰ।
ਪੱਕਾ?
ਦੱਸ।
ਚੱਲ ਐ ਕਰ ਪੁੱਤ, ਮੈਂ ਫਿਰ ਤੈਨੂੰ ਇੱਕ ਵਧੀਆ ਜਿਹੀ ਚੀਜ਼ ਲੈ ਕੇ ਦਊਂਗੀ, ਜਿਹੜੀ ਤੂੰ ਕਹੇਂਗੀ, ਹੱਥ ਲਾਵੇਂਗੀ, ਉਹੀ ਚੀਜ਼ ਲੈ ਕੇ ਦਊਂ, ਜੇ ਤੂੰ ਮੇਰਾ ਸਾਥ ਦੇਵੇਂ।
ਜਿਹੜੀ ਮਰਜ਼ੀ ਚੀਜ਼ ਲੈ ਕੇ ਦਊਂਗੀ? ਇਹੋ ਜਿਹਾ ਕੀ ਲੈ ਕੇ ਦਊਂਗੇ?
ਮੇਰੀ ਗੱਲ ਸੁਣ ਪੁੱਤ, ਮੈਂ ਕਹਿੰਦੀ ਆ ਤੈਨੂੰ, ਮੇਰੀ ਧੀ ਬਣ ਕੇ ਕਿਸੇ ਨੂੰ ਵੀ ਦੱਸਣਾ ਨਹੀਂ ਹੈਗਾ।
ਮੈਂ ਨਹੀਂ ਦੱਸਦੀ ਬੀਬੀ।
ਪੁੱਤ, ਮੇਰੀ ਗੱਲ ਸੁਣ, ਆਪਾਂ ਇਹਨਾਂ ਨੂੰ ਸੁਧਾਰਨਾਗਾ, ਠੀਕ ਆ? ਆਪਾਂ ਆਪਣੇ ਸਾਰੇ ਜਵਾਕਾਂ ਨੂੰ, ਤੇਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ।
ਕਿਹਨੂੰ ਸੁਧਾਰਨਾ?
ਇਹਨਾਂ ਨੂੰ ਬਾਹਲੇ ਵਿਗੜੇ ਹੋਏ ਨੇ।
ਹਾਂ, ਬਾਹਲੇ ਵਿਗੜੇ ਹੋਏ ਨੇ ਇਹ ਤਾਂ।
ਮੇਰੀ ਗੱਲ ਸੁਣ ਪੁੱਤ, ਇਹਨਾਂ ਨੂੰ ਅਹਿਸਾਸ ਹੋਣਾ ਚਾਹੀਦਾ, ਠੀਕ ਆ? ਆਪਾਂ ਕੋਈ ਇਹੋ ਜਿਹਾ ਡਰਾਮਾ ਕਰਾਂਗੇ, ਮਤਲਬ ਕਿ ਮੈਂ ਮਰ ਗਈ।
ਸਮਝ ਗਈ ਤੁਹਾਡੀ ਗੱਲ।
ਠੀਕ ਆ, ਪਰ ਦੱਸਣਾ ਨਹੀਂ ਨਾ।
ਫਿਰ ਮੈਨੂੰ ਚੀਜ਼ ਲੈ ਕੇ ਦੋਗੇ ਨਾ?
ਹਾਂ ਪੁੱਤ, ਪੱਕਾ। ਤੈਨੂੰ ਮੇਰੇ ਤੇ ਯਕੀਨ ਨਹੀਂ?
ਪਹਿਲਾਂ ਪ੍ਰੋਮਿਸ ਕਰੋ ਮੇਰੇ ਨਾਲ।
ਪ੍ਰੋਮਿਸ ਪੁੱਤ, ਪੱਕਾ।
ਠੀਕ ਆ।
ਜੋ ਤੂੰ ਕਹੇਂਗੀ ਉਹੀ ਲੈ ਕੇ ਦਊਂ।
ਠੀਕ ਆ।
ਠੀਕ ਆ ਪੁੱਤ।
ਡਰਾਮਾ ਕਦੋਂ ਕਰਨਾ?
ਬਸ ਮੈਂ ਤੈਨੂੰ ਦੱਸਦੀ ਹਾਂ ਹੁਣੀ।
ਠੀਕ ਹੈ।
ਲੈ, ਇਹ ਤਾਂ ਮੇਰੀ ਧੀ ਲੱਗ ਗਈ ਮੇਰੇ ਮਗਰ। ਇੰਨਾ ਤਾਂ ਮੈਨੂੰ ਪਤਾ ਇਹ ਭੋਲੀ ਆ, ਸਿੱਧੀ ਆ। ਇਹ ਤਾਂ ਜਿਵੇਂ ਮੈਂ ਕਹੂੰ ਉਵੇਂ ਹੀ ਕਰੂ, ਬਸ ਇਹਨੂੰ ਤਾਂ ਚੀਜ਼ ਦਾ ਲਾਲਚ ਹੈ, ਚੀਜ਼ ਮਿਲ ਜੇ। ਕੋਈ ਗੱਲ ਨਹੀਂ, ਮੇਰੇ ਬੱਚੇ ਸਿੱਧੀ ਲੀਹ ਤੇ ਆਉਣ, ਕੁਝ ਨਾ ਕੁਝ ਤਾਂ ਮੈਨੂੰ ਕਰਨਾ ਹੀ ਪਊ ਹੁਣ।
ਕੀ ਕਹਿੰਦੇ ਕਬੂਤਰੀ ਓਏ?
ਕਿਉਂ ਛੱਡ ਲਿਆ?
ਬਹਿ ਜਾ, ਬਹਿ ਜਾ।
ਇੱਕ ਮਿੰਟ, ਕਰਦਾ ਮੈਂ।
ਆ ਬਾਈ, ਇੱਧਰ ਆ।
ਉਰੇ ਤਾਂ ਠੀਕ ਆ, ਤੈਨੂੰ ਕਹਿਣਾ ਉਰੇ ਆ।
ਬੰਦਾ ਬੈਠੇ ਆ।
ਮੇਰੇ ਸਾਲਾ ਸਾਡੇ ਵਾਲਾ ਕੀ ਹੁੰਦਾ? ਐ ਵੀ ਕਹਿ ਸਕਦਾ ਤੈਨੂੰ ਨਹੀਂ ਪਤਾ। ਆ ਕੌਣਾ ਨਾਲੇ?
ਹੋਰ ਕਿਵੇਂ ਬਈ?
ਇਹਦਾ ਬੰਦਾ ਆਪਣਾ ਮਿਲਾਉਣ ਆਇਆ।
ਠੀਕ ਆ।
ਵੀਰੇ ਯਾਰ, ਆਪਣੀ ਕਬੂਤਰੀ ਭੱਜ ਗਈ ਯਾਰ।
ਮੈਂ ਕਬੂਤਰੀ ਪਿੱਛੇ ਫਿਰਦਾ ਕਿੱਦਾਂ।
ਉਹ ਬਈ ਯਾਰ, ਮਾਰਦਾ ਕਾਹਤੋਂ ਆ ਫਿਰ ਤੂੰ ਯਾਰ?
ਕਬੂਤਰੀ ਦੀ ਗੱਲ
ਪਹਿਲਾਂ ਤਾਂ ਨੇ ਆਪਦਾ ਭਾਈ ਕੋਟਿਆ ਯਾਰ, ਤੂੰ ਜਮੀ ਤੱਤਾ ਹੋਇਆ ਫਿਰਦਾ ਯਾਰ। ਮੈਂ ਤਾਂ ਆਪਦੀ ਕਬੂਤਰੀ ਲੈਣ ਆਇਆ ਸੀ।
ਓਏ, ਕਬੂਤਰੀ ਤਾਂ ਮੈਂ ਕਿੱਦੇ ਢੂੰਡ ਰਿਹਾਗਾ, ਤੈਨੂੰ ਕਬੂਤਰੀ ਕਿੱਥੋਂ ਦੇ ਦਾਂ?
ਉਹ ਬਈ ਯਾਰ, ਤੇਰੀ ਛਾਤਰੀ ਤੇ ਬਹਿ ਗਈ ਯਾਰ, ਉਹ ਲਾਲ ਛਾਤਰੀ ਦੇਖ ਕੇ ਬਹਿ ਗਈ ਯਾਰ, ਕਾਲੀ।
ਕਾਲੀ ਆ ਤਾਂ।
ਉਹ ਬਈ ਯਾਰ, ਤੇਰੀ ਉੱਤੇ ਨਹੀਂ ਲੱਗੀ ਹੋਈ ਯਾਰ ਜਿਹੜੀ।
ਤੂੰ ਪਖੰਡ, ਤੂੰ ਘਰੇ ਜਾ।
ਉਹ ਬਈ ਯਾਰ, ਤੂੰ ਮੇਰੀ ਕਬੂਤਰੀ ਦੇ ਦੇ, ਮੈਂ ਤਾਂ ਆਪਦੇ ਭਾਈ ਨੂੰ ਬੁਲਾ ਕੇ ਲਿਆਉਂ ਬਈ, ਮੈਂ ਤਾਂ ਕਤਲ ਕਰਾਊਂ।
ਤੂੰ ਕਤਲ ਕਰਾ ਜਾ। ਤੂੰ ਮੇਰੇ ਸਾਲਾ ਇਹ ਜਿਹੇ ਨੂੰ ਲੈ ਕੇ ਆਉਣਾ ਹੁੰਦਾਗਾ। ਜਾਂਦਾ ਨਹੀਂ ਤੂੰ ਓਏ?
ਬਾਈ ਤੇਰਾ ਅੱਜ ਆਖਰੀ ਦਿਨ ਹੈ ਬਾਈ ਤੇਰਾ, ਸਮਝ ਲੈ ਤੂੰ।
ਚੰਗਾ।
ਤਾਂ ਅੱਗੇ ਆ ਬਾਈ।
ਘਰੇ ਚੱਲ ਤੂੰ। ਹੈਲੋ, ਫੇਰ ਕਰਦਾ ਗੱਲ ਮੈਂ, ਬੰਦੇ ਟੱਕਰ ਗਏ ਥੋੜੇ ਜਿਹੇ।
ਹਾਂ ਬੀਬੀ।
ਮੇਰੀ ਗੱਲ ਸੁਣ ਪੁੱਤ, ਮੈਂ ਕਰਦੀ ਆ ਡਰਾਮਾ, ਤੂੰ ਚੀਕਾਂ ਚੱਕਦੀ ਹੁਣ, ਠੀਕ ਆ? ਮਾਰੀਂ ਚੀਕਾਂ ਜ਼ੋਰ ਜ਼ੋਰ ਦੀ।
ਹੁਣੀ ਬੀਬੀ? ਹੁਣੇ। ਚੱਲ ਫਿਰ ਪੈ ਜਾ ਤੂੰ।
ਚੱਲ।
ਸਮਾਰ ਕੇ ਪੈ ਜਾ, ਐ ਲੱਗਣੀ ਚਾਹੀਦੀ ਜਿਵੇਂ ਤੂੰ ਮਰ ਗਈ। ਆਈ ਜੀ ਹੱਥ ਕਰ। ਮਾਰਾਂ ਚੀਕ?
ਹਾਏ, ਬੀਬੀ ਨੂੰ ਪਤਾ ਨਹੀਂ ਕੀ ਹੋ ਗਿਆ। ਬੀਬੀ, ਬੀਬੀ, ਲਾਭੋ, ਲਾਭੋ, ਬੀਬੀ ਨੂੰ ਦੇਖੀ ਕੀ ਹੋਇਆ। ਬੀਬੀ, ਬੀਬੀ, ਬੀਬੀ ਬੋਲਦੀ ਨਹੀਂ। ਏ ਲਾਭੋ, ਛੇਤੀ ਆ, ਦੇਖੀ ਬੀਬੀ ਨੂੰ ਪਤਾ ਨਹੀਂ ਕੀ ਹੋ ਗਿਆ। ਬੀਬੀ, ਏ ਆ ਜਾ।
ਕੀ ਹੈ? ਵੀ ਰੌਲਾ ਪਾਈ ਜਾਂਦੀ ਹੈ।
ਏ ਬੀਬੀ ਬੋਲਦੀ ਨਹੀਂ ਹੈਗੀ।
ਜੇ ਬਿੰਦ ਸੋ ਗਈ ਤਾਂ ਸੋ ਲੈਣ ਦੇ, ਕਿਉਂ ਤੇਰਾ ਦਿਮਾਗ ਹਿੱਲਿਆ?
ਸੋਈ ਨਹੀਂ ਹੈਗੀ, ਮੈਨੂੰ ਲੱਗਦਾ ਬੀਬੀ ਮਰ ਗਈ। ਬੀਬੀ ਬੋਲਦੀ ਨੀ। ਮੈਂ ਬੀਬੀ ਮਰ ਗਈ।
ਨੀ ਮਾਂ, ਮਾਂ,
ਬੀਬੀ, ਵੀਰੇ, ਦੀਪੇ,
ਹਾਏ ਬੀਬੀ,
ਕਾਲੇ।
ਮੈਂ ਦੀਪੇ, ਬੀਬੀ, ਬੀਬੀ ਨੀ ਬੋਲਦੀ ਨਹੀਂ ਹੈਗੀ ਆ ਦੇਖੀ।
ਕੀ ਹੋ ਗਿਆ? ਹੈਂ?
ਬੀਬੀ, ਨੀ ਮਾਂ, ਮਾਂ, ਨੀ ਮਾਂ,
ਵੀਰੇ, ਮੈਂ ਕਾਲੇ, ਉਰੇ ਆ ਛੇਤੀ।
ਬਾਈ, ਹਾਏ
ਕਾਲੇ, ਕੀ ਹੋ ਹੈਗੀ?
ਉਹ ਕੀ ਹੋ ਗਿਆ? ਕਾਹਤੋਂ ਚੀਂ ਚਿੰਗਾੜਾ ਪਾਇਆ?
ਬੀਬੀ ਬੋਲਦੀ ਨੀ, ਤਾਏ ਨੂੰ ਬੁਲਾ ਕੇ ਲਿਆ, ਭੱਜ ਜਾ।
ਬੀਬੀ ਨੂੰ ਪਤਾ ਨਹੀਂ ਹੋ ਗਿਆ।
ਓਏ, ਉਹ ਸੁੱਤੀ ਪਈ ਹੋਣੀ ਆ, ਹੋਣਾ ਕੀ ਆ?
ਨਹੀਂ ਆ ਆ ਦੇ, ਆ ਦੇ।
ਬੋਲਦੀ ਨਹੀਂ ਹੈਗੀ।
ਇੱਕ ਮਿੰਟ, ਇੱਕ ਮਿੰਟ। ਬੀਬੀ,
ਬੀਬੀ,
ਔਰ ਇਹ ਵੀ ਨਹੀਂ ਹਟਦਾ ਹੈਗਾਗਾ।
ਉਹ ਮੈਂ ਕਿਹਾ ਕਦੇ ਬੀਬੀ ਉੱਠ ਖੜੂਗੀ।
ਠੀਕ ਆ ਗਈ ਓਏ, ਨਾ ਨਬਜ ਤਾਂ ਚੱਲੀ ਜਾਂਦੀ ਆ।
ਨਹੀਂ ਚੱਲਦੀ, ਚੱਲਦੀ ਰਹਿ ਗਿਆ, ਦੇਖ ਲੈ, ਇੱਕ ਬੰਦ ਹੋ ਗਈ।
ਐਸੇ ਲਈ ਨਹੀਂ ਚੱਲ ਰਹੀ। ਇੱਕ ਬੰਦਾ।
ਬੀਬੀ,
ਬੀਬੀ,
ਬੀਬੀ, ਅਸੀਂ ਤੇਰੇ ਬਿਨਾਂ ਕੀ ਕਰਾਂਗੇ?
ਉਹ ਸੱਚੀ
ਖੜੀ ਹੋ ਮਾਂ, ਨੀ ਮਾਂ।
ਹਾਂ, ਮੇਰੀ ਗੱਲ ਸੁਣ, ਐ ਕੀ ਹੋ ਗਿਆ ਬੀਬੀ ਨੂੰ? ਤੂੰ ਤਾਂ ਲਵੇ ਸੀ, ਤੂੰ ਦੱਸ ਦੇ ਨਾ।
ਪਤਾ ਨਹੀਂ ਕੀ ਹੋ ਗਿਆ ਬੀਬੀ ਨੂੰ।
ਬੀਬੀ, ਬੀਬੀ, ਮੇਰੀ ਗੱਲ ਸੁਣ, ਦੇਖੀ ਸਾਡੇ ਕੋਲ ਤਾਂ ਕੋਈ ਹੈ ਵੀ ਨਹੀਂ ਤੇਰੇ ਤੋਂ ਬਿਨਾਂ, ਅਸੀਂ ਕੀ ਕਰਾਂਗੇ? ਇਹ ਮਾਂ, ਮਾਂ, ਤੂੰ ਆਪਦੇ ਜਵਾਕਾਂ ਬਣੀ ਤੇ ਦੇਖ ਲੈ, ਅਸੀਂ ਕਿੱਥੇ ਜਾਵਾਂਗੇ? ਮਾਂ, ਖੜੀ ਹੋ ਤੂੰ।
ਮੈਨੂੰ ਲੱਗਦਾ ਇਹਨੇ ਕੁਛ ਕਰਿਆਗਾ, ਇਹ ਲਵੇ ਸੀਗੀ ਦੇ।
ਬੀਬੀ, ਤੂੰ ਜੋ ਕਹੇਂਗੀ ਅਸੀਂ ਸਾਰੇ ਕੰਮ ਕਰ ਦਿਆ ਕਰਾਂਗੇ।
ਮਾਂ, ਮੇਰੀ ਗੱਲ ਸੁਣ ਸੱਚੀ।
ਮੈਂ ਕੀ ਕਿਹਾ? ਤੂੰ ਕੋਈ ਕੰਮ ਨਹੀਂ ਕਰਦਾ ਹੈਗਾ।
ਬੀਬੀ, ਸੌਣ ਲੱਗੇ ਸਾਰੇ ਕੰਮ ਕਰ ਲਿਆ ਕਰਾਂਗੇ। ਮਾਂ, ਖੜੀ ਹੋ ਤੂੰ।
ਹਾਂ ਬੀਬੀ, ਮੇਰੀ ਗੱਲ ਸੁਣ।
ਮਾਂ, ਇਹ ਬਾਈ, ਬਾਈ, ਡਾਕਟਰ ਬੁਲਾ ਲਿਆ, ਡਾਕਟਰ, ਡਾਕਟਰ ਬੁਲਾ ਕੇ ਲਿਆ।
ਦੀ ਮੈਂ ਲਿਆਉਣਾ।
ਮੈਂ ਤਾਏ ਨੂੰ ਬੁਲਾਉਣ ਭੇਜਿਆ।
ਦੀਪੇ, ਦੀਪੇ, ਡਾਕਟਰ ਬੁਲਾ ਲਿਆ।
ਮੇਰੀ ਗੱਲ ਸੁਣ ਬੀਬੀ, ਜੇ ਤੂੰ ਕਹੇਂਗੀ ਨਾ ਮੈਂ ਦਿਹਾੜੀ ਵੀ ਕਰ ਲੂੰਗਾ, ਚੰਗਾ।
ਦੀਪੇ, ਤਾਏ ਨੂੰ ਬੁਲਾ ਲਿਆ।
ਮਾਂ, ਖੜੀ ਹੋ ਜਾ।
ਬੀਬੀ, ਉੱਠ।
ਤੂੰ ਉੱਠ ਜਾ, ਮੈਂ ਡਾਕਟਰ ਬੁਲਾ ਕੇ ਲਿਆਉਣਾ। ਤੁਸੀਂ ਰੋਈ ਕਿਉਂ ਜਾਂਦੀ ਹੋ? ਕੱਢ ਜੋ, ਮੈਂ ਡਾਕਟਰ ਬੁਲਾ ਕੇ ਲਿਆਉਣਾ।
ਬੀਬੀ,
ਬੀਬੀ ਉੱਠ ਖੜ।
ਬੀਬੀ,
ਮਾਂ, ਮਾਂ, ਖੜੀ ਹੋ ਜਾ। ਮਾਂ, ਮਾਂ, ਮੇਰੀ ਗੱਲ ਸੁਣ, ਦੇਖੀ ਅਸੀਂ ਸਾਰੇ ਕੰਮ ਕਰਾਂਗੇ, ਅਸੀਂ ਸੁਧਰ ਜਾਗੇ, ਖੜੀ ਤਾਂ ਹੋ ਤੂੰ।
ਹਾਏ
ਬੀਬੀ ਉੱਠ ਜਾ, ਬੋਲਦੀ ਨਹੀਂ ਹੈਗੀ ਬੀਬੀ।
ਤੂੰ ਬੋਲਦੀ ਨਹੀਂ ਹੈਗੀ ਮੇਰੀ ਮਾਂ, ਪਤਾ ਨਹੀਂ ਕੀ ਹੋ ਰਿਹਾ।
ਪਤਾ ਨਹੀਂ।
ਬੀਬੀ,
ਤਾਇਆ ਆ ਗਿਆ ਤਾਂ।
ਤਾਇਆ ਜੀ।
ਮਾਂ, ਮਾਂ, ਖੜੀ ਹੋ ਜਾ ਨਾ।
ਬੀਬੀ, ਬੀਬੀ ਉੱਠ ਕੇ ਆਈ ਸੁਣ ਜਾ।
ਮਾਂ, ਉੱਠ ਜਾ।
ਬੀਬੀ,
ਤਾਇਆ, ਮੇਰੀ ਮੰਮੀ ਨੂੰ ਦੇਖ, ਤਾਂ ਬੋਲਦੀ ਨਹੀਂ ਹੈਗੀ।
ਤਾਇਆ ਜੀ, ਮੰਮੀ ਬੋਲਦੇ ਨਹੀਂ ਹੈਗੇ।
ਮਾਂ ਉੱਠ ਜਾ।
ਬੀਬੀ।
ਤਾਇਆ ਜੀ, ਨਬਜ ਦੇਖਿਓ ਬੀਬੀ ਦੀ।
ਬੀਬੀ।
ਕੀ ਹੋ ਗਿਆ ਵੀਰਾ?
ਪਤਾ ਨਹੀਂ ਤਾਇਆ ਕੀ ਹੋ ਗਿਆ।
ਪਤਾ ਨਹੀਂ, ਬੋਲਦੇ ਨਹੀਂ ਹੈਗੇ।
ਮਾਂ, ਮਾਂ, ਰਾੜੇ ਰੱਬ ਦਾ ਵਾਸਤੇ ਇੱਕ ਵਾਰ ਉੱਠ ਜਾ। ਤੂੰ ਜੋ ਕਹੇਂਗੇ ਅਸੀਂ ਉਹ ਕਰਾਂਗੇ, ਮਾਂ ਬਣ ਕੇ ਖੜੀ ਤਾਂ ਹੋ ਜਾ।
ਤਾਇਆ ਜੀ, ਦੇਖ ਲਓ ਕੀ ਹੋਇਆ।
ਬੀਬੀ।
ਮਾਂ।
ਤੁਸੀਂ ਘਰੇ ਲੈ ਕੇ ਬਾਹਰੋਂ ਆਏ ਹੋ?
ਨਾ ਤਾਂ ਅਸੀਂ ਤਾਂ ਘਰੇ ਤੀ, ਕਿਤੇ ਨਹੀਂ ਗਏ ਹੈਗੇ ਮਾਂ ਨੂੰ ਛੱਡ ਕੇ। ਮਾਂ, ਮੇਰੀ ਗੱਲ ਸੁਣ।
ਇਹਦਾ ਤੁਹਾਡਾ ਫਿਕਰ ਕਰ ਗਈ ਤਾਂ।
ਤਾਇਆ ਜੀ, ਹੁਣ ਕੀ ਹੋਊਗਾ?
ਹੁਣ ਕੀ ਹੋਣਾ, ਤੁਸੀਂ ਕੰਮ ਕਰੋ, ਦਵਾਈ ਦਵੂਈ ਦਵਾਓ, ਠੀਕ ਹੋ ਜੂਗੀ।
ਦਵਾਈ ਤਾਂ ਦਵਾਈ ਦੀ ਤਾਇਆ।
ਹਾਂ।
ਮਾਂ, ਉੱਠ ਜਾ।
ਇਹਦਾ ਤੁਹਾਡੀ ਗਲਤੀ ਆ ਬਈ। ਹਾਂ, ਕਿਵੇਂ, ਠੀਕ ਹੈ ਕੁਛ ਕਿ ਨਹੀਂ?
ਉਹ ਵੀ ਨਹੀਂ ਆਇਆ ਡਾਕਟਰ ਨੂੰ ਲੈ ਕੇ।
ਮਾਂ।
ਡਾਕਟਰ ਨੂੰ ਦਿਖਾਓ ਮਾੜਾ, ਦਵਾਈ ਦਵਾਓ, ਠੀਕ ਹੋ ਜੂ।
ਮਾਂ। ਮਾਂ।
ਤੁਸੀਂ ਕੰਮ ਲੱਗਿਆ ਕਰੋ, ਤੁਹਾਡਾ ਫਿਕਰ ਕਰਦੀ ਆ ਇਹ।
ਦੇਖੀ, ਤਾਇਆ ਵੀ ਆਇਆਗਾ।
ਹਾਂ।
ਮਾਂ, ਸੁਣ ਲੈ, ਖੜੀ ਹੋ ਜਾ।
ਹਾਂ।
ਹਾਏ ਬੀਬੀ, ਅੱਖਾਂ ਖੋਲ ਲਈ। ਮਾਂ, ਮਾਂ, ਬੀਬੀ। ਬੀਬੀ, ਮੈਂ ਸੋਹਣੀ ਲੱਗ ਰਹੀ ਹਾਂ, ਦੇਖੀ, ਸੁਰਖੀ ਵੀ ਲਾਈ।
ਬੀਬੀ ਮੈਂ
ਨਹੀਂ, ਤੈਨੂੰ ਕੋਈ ਹੋਰ ਕੰਮ ਤੇਰੀ ਮਾਂ ਹੁਣ ਚੰਗੀ ਭਲੀ ਖੜੀ ਹੋ ਗਈ ਮੰਜੇ 'ਚੋਂ।
ਬੀਬੀ, ਤੈਨੂੰ ਕੀ ਹੋ ਗਿਆ ਦੀ? ਬੀਬੀ ਨੇ
ਕੀ ਲੱਛਣ ਕਰਦੀ ਹੈ, ਕਹਿੰਦੀ ਸੁਰਖੀ ਲਾ ਲਈ।
ਮੇਰੀ ਗੱਲ ਸੁਣ।
ਤੈਨੂੰ ਸੁਰਖੀ ਦੀ ਕੰਮ ਸੋਚਦਾ।
ਤੂੰ ਐ ਕਰ, ਦੇਖੀ।
ਥੋਬੜ ਜੀ ਨਾ ਹੋਵੇ।
ਤੂੰ ਨਾ
ਚੱਲ ਹੁਣ ਭਾਈ, ਮੈਂ ਤਾਂ ਜਾਨੀ ਆ, ਤੇਰੀ ਮਾਂ ਠੀਕ ਹੋ ਗਈ।
ਉਹ ਵੀ ਨਹੀਂ ਆਇਆ
ਵਗ ਜਾ ਤਾਈ, ਵਗ ਜਾ, ਸਾਡੀ ਬੀਬੀ ਤਾਂ ਹੀ ਕਰਦੀ ਹੁੰਦੀ ਆ।
ਤਾਈ।
ਉੱਠ ਖੜੀ ਬੀਬੀ।
ਡਾਕਟਰ ਵੀ ਆਉਂਦਾ ਹੁਣ ਤਾਂ।
ਪਾਣੀ ਲਿਆ, ਪਾਣੀ।
ਹੁਣ ਡਾਕਟਰ ਨੂੰ ਕੀ ਕਰਨਾ? ਬੀਬੀ ਉੱਠ ਤਾਂ ਗਈ।
ਮੈਂ ਠੀਕ ਆਂਗੀ, ਮੈਂ ਠੀਕ ਆ।
ਮਾਂ, ਮੇਰੀ ਗੱਲ ਸੁਣ, ਅਸੀਂ ਨਾ ਸਾਰੇ ਕੰਮ ਕਰਿਆ ਕਰਾਂਗੇ ਜਿਵੇਂ ਤੂੰ ਕਹੇਂਗੀ, ਪਰ ਹਾਂ ਇਹ ਜਿਨਾ ਪਿਆ ਕਰ ਬਾਈ, ਸਾਡਾ ਕੋਈ ਨਹੀਂ ਹੈਗਾ ਤੇਰੇ ਤੋਂ ਬਿਨਾ।
ਬੀਬੀ, ਕੀ ਹੋ ਗਿਆ ਸੀ ਤੈਨੂੰ?
ਬੀਬੀ।
ਪੁੱਤ, ਮੈਂ ਠੀਕ ਹੈਗੀ, ਮੈਨੂੰ ਕੁਝ ਨਹੀਂ ਹੋਇਆ।
ਫਿਰ ਵੀ ਪਈ ਕਾ ਦੀ ਤੂੰ?
ਪੁੱਤ।
ਬੀਬੀ, ਤੇਰਾ ਕੁਝ ਦੁਖਦਾਗਾ?
ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹੁੰਦੀ ਸੀ, ਜਿੰਨਾ ਚਿਰ ਕੋਈ ਵੀ ਚੀਜ਼ ਆਪਣੇ ਕੋਲ ਹੁੰਦੀ ਹੈ ਨਾ, ਆਪਾਂ ਨੂੰ ਉਹਦੀ ਕਦਰ ਨਹੀਂ ਹੁੰਦੀ। ਜਦੋਂ ਆਪਾਂ ਤੋਂ ਦੂਰ ਵਗ ਜਾਂਦੀ ਆ, ਉਦੋਂ ਆਪਾਂ ਨੂੰ ਉਹਦੀ ਕਦਰ ਹੁੰਦੀ ਆ। ਪੁੱਤ, ਸੋਨੂੰ ਬਿਨਾਂ ਬਾਪ ਦੇ ਬੱਚਿਆਂ ਨੂੰ ਮੈਂ ਕਿਵੇਂ ਲੋਕਾਂ ਦੇ ਘਰਾਂ 'ਚ ਕੰਮ ਕਰ ਕਰ ਪਾਲਿਆ। ਤੁਹਾਡੇ ਗੱਲ ਲਵੇ ਲਾਉਣੇ ਵੀ ਨਹੀਂ, ਤੁਸੀਂ ਮੇਰੀ ਕਦਰ ਨਹੀਂ ਕਰੀ। ਸਿਆਣੇ ਹੋ ਤੁਸੀਂ, ਦਾੜੀਆਂ ਵਾਲੇ ਹੋ ਗਏ।
ਪਾਣੀ ਪੀ ਲਾ।
ਪਰ ਪੁੱਤ, ਸੋਨੂੰ ਇਹ ਗੱਲ ਦਾ ਅਹਿਸਾਸ ਨਹੀਂ ਹੈਗਾ, ਮੈਨੂੰ ਫਿਕਰ ਵੱਡ ਵੱਡ ਖਾਂਦਾ। ਮੇਰੀਆਂ ਧੀਆਂ ਨੇ ਬਗਾਨੇ ਘਰਾਂ 'ਚ ਜਾਣਾ, ਕੌਣ ਰੱਖੂ ਸੋਨੂੰ? ਕੌਣ ਸਾਨੂੰ ਬਗਾਨੀਆਂ ਧੀਆਂ ਦਊਗਾ? ਰੱਬ ਨਾ ਕਰੇ ਮੈਨੂੰ ਸੱਚੀ ਮੁੱਚ ਇਹ ਗੱਲ ਹੋ ਗਈ, ਤੁਹਾਡਾ ਕੀ ਬਣੂਗਾ?
ਨਾ ਬੀਬੀ, ਐ ਨਾ ਕਹਿ।
ਨਾ ਮਾਂ।
ਐ ਨਾ ਕਹਿ।
ਤੇਰੇ ਬਿਨਾ ਕੌਣ ਆ ਸਾਡਾ? ਨਾਲੇ ਤੂੰ ਨਾ ਜਿਵੇਂ ਕਹੇਂਗੀ ਉਵੇਂ ਹੀ ਕਰਾਂਗੇ ਅਸੀਂ। ਮੈਂ ਆਪੇ ਕੰਮ ਤੇ ਵਗ ਜਾ ਕਰੂੰ।
ਮਾਂ, ਤੂੰ ਚਿੰਤਾ ਹਾਂ, ਤੂੰ ਚਿੰਤਾ ਨਾ ਕਰ, ਅਸੀਂ ਸਾਰੇ ਕੰਮ ਆਪੇ ਕਰ ਲਿਆ ਕਰਾਂਗੇ।
ਦੁਕਾਨ ਤੇ ਲੱਗ ਜਾਊਂਗਾ।
ਹਨਾ ਛੋਟੀ?
ਬੀਬੀ, ਹੁਣ ਅਸੀਂ ਸਾਰੇ ਕੰਮ ਕਰਿਆ ਕਰਾਂਗੇ।
ਠੀਕ ਆ। ਆ ਦੇਖ ਲਾ ਤੇ ਮਾਰਨਾ ਗਿੱਚੀ ਚ ਤਾਪੜਾ। ਸੜਿਆ ਹੋਇਆ ਪਾਣੀ ਤਾਂ ਮੰਮੀ ਨੇ ਪੀਣਾ ਤੀ।
ਬੀਬੀ ਦਾ
ਚੱਲ ਕੋਈ ਨਾ, ਨਿਆਣਾ।
ਮੈਂ ਤਾਂ ਬਈ ਬੀਬੀ ਨੂੰ ਦੇਖਿਆ ਨਹੀਂ ਜਾਂਦਾ ਐਵੇਂ।
ਨਿਆਣਾ। ਕੋਈ ਨਾ, ਨਿਆਣਾ ਇਹ, ਕੋਈ ਨਾ ਪੁੱਤ।
ਬੀਬੀ, ਚਾਹ ਬਣਾ ਕੇ ਦੇਵਾਂ ਤੈਨੂੰ?
ਹਾਂ ਪੁੱਤ, ਚਾਹ ਪੀਉ, ਕੋਈ ਨਾ।
ਮੈਂ ਲਿਆਉਣੀ ਆ ਬਣਾ ਕੇ, ਤੂੰ ਪੈ ਜਾ।
ਹੁਣ ਸਾਹ 'ਚ ਸਾਹ ਆ ਮੈਨੂੰ।
ਸ਼ੁਕਰ ਆ ਰੱਬਾ।
ਚਾਹ ਲਿਆਉਣੀ ਆ ਬਣਾ ਕੇ। ਬੀਬੀ, ਤੂੰ ਪੈ ਜਾ।
ਮੇਰੇ ਬੱਚਿਆਂ ਨੂੰ ਸੋਚੀ ਆ ਗਈ।
ਵੀ ਤੂੰ ਪੈ ਜਾ, ਪੈ ਜਾ, ਤੂੰ ਆਰਾਮ ਕਰ।
ਬੀਬੀ।
ਬੀਬੀ, ਹੁਣ ਮੈਨੂੰ ਚੀਜ਼ ਲੈ ਕੇ ਦੇਂਗੀ ਨਾ?
ਬੀਬੀ, ਮੈਂ ਦਵਾਈ ਦਵਾ ਕੇ ਲਿਆਵਾਂ ਤੈਨੂੰ?
ਪੱਕਾ ਪੁੱਤ, ਪੱਕਾ।
ਹੈ?
ਕੀ ਸਲਾਹ ਬਣਾਈ ਏ ਤੂੰ?
ਕੁਛ ਨਹੀਂ ਪੁੱਤ।
ਕੁਛ ਨਹੀਂ। ਬੀਬੀ, ਮੈਨੂੰ ਕੀ ਲੈ ਕੇ ਦੇਂਗੀ ਹੁਣ?
ਜੋ ਤੂੰ ਕਹੇਂਗੀ ਪੁੱਤ ਉਹੀ।
ਠੀਕ ਆ, ਦੱਸਦਾ ਮੈਂ ਇਹਨਾਂ ਨੂੰ ਡਰਾਮਾ ਸੀ ਹੈ।
ਕੀ ਕੀ ਕਹੀ ਜਾਂਦੀ ਹੋ?
ਕੁਛ ਨਹੀਂ।
ਕੁਛ ਨਹੀਂ ਪੁੱਤ, ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਹੈ।
ਚੱਲ ਚੰਗਾ ਬੀਬੀ, ਮੈਂ ਨਾ ਤੜਕੇ ਹੀ ਜਾਣਾਗਾ, ਮੈਂ ਲੱਗਣ ਵਾਸਤੇ ਦੁਕਾਨ ਤੇ ਲੱਗ ਜੂੰਗਾ।
ਲਾਬੋ।
ਚੰਗਾ?
ਚੰਗਾ ਪੁੱਤ, ਜਿਉਂਦਾ ਰਹਿ।
ਹਾਂ, ਜਿੰਨਾ ਚਿਰ ਮੈਨੂੰ ਨੌਕਰੀ ਨਹੀਂ ਮਿਲਦੀ, ਉਨਾ ਚਿਰ ਮੈਂ ਦਿਹਾੜੀ ਕਰ ਲੂੰਗਾ।
ਜਿਉਂਦਾ ਰਹਿ ਪੁੱਤ, ਮੇਰੇ ਮਨ ਤੋਂ ਬੋਝ ਹਲਕਾ ਹੋ ਗਿਆ।
ਚੰਗਾ ਬੀਬੀ, ਮੈਂ ਵੀ ਟਿਊਸ਼ਨ ਤੇ ਜਾਣਾਗਾ।
ਚੰਗਾ ਪੁੱਤ।
ਹਾਂ, ਨਾਲੇ ਮੈਂ ਹੁਣ ਨਹੀਂ ਕਰਦਾ ਐਵੇਂ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਸੀਂ ਸਾਡੀ ਵੀਡੀਓ ਦੇਖ ਚੁੱਕੇ ਹੋ, ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ, ਹਨਾ। ਇਹਦੇ ਵਿੱਚ ਛੋਟਾ ਜਿਹਾ ਇੱਕ ਮੈਸੇਜ ਹੈਗਾ। ਉਹ ਮੈਸੇਜ ਇਹ ਆ ਕਿ ਆਪਣੇ ਮਾਪੇ ਨੂੰ ਕਈ ਵਾਰ ਆਪਾਂ ਕੁਝ ਵੀ ਨਹੀਂ ਸਮਝਦੇ, ਹਨਾ, ਉਹਨਾਂ ਦੀਆਂ ਗੱਲਾਂ ਨੂੰ ਇੱਧਰ ਦੀ ਪਾਈ ਇੱਧਰ ਦੀ ਕੱਢਿਆ, ਇਹ ਚੀਜ਼ ਕਰਦੇ ਆ। ਜਦੋਂ ਆਪਾਂ ਤੋਂ ਆਪਦੇ ਮਾਪੇ ਦੂਰ ਹੋ ਜਾਂਦੇ ਨੇ, ਉਦੋਂ ਆਪਾਂ ਨੂੰ ਬਹੁਤ ਦੁੱਖ ਹੁੰਦਾ, ਕਿਉਂਕਿ ਮਾਪੇ ਧਰੇ ਨਹੀਂ ਪਏ। ਸੋ ਬੇਨਤੀ ਆ, ਮੈਂ ਸ਼ਾਰਟਕਟ 'ਚ ਹੀ ਨਿਬੇੜਦੀ ਆ ਵੀ ਆਪਣੇ ਮਾਪੇ ਦੀ ਕਦਰ ਕਰੋ, ਉਹਨਾਂ ਦਾ ਕਹਿਣਾ ਮੰਨੋ, ਤਾਂ ਕਿ ਜੇ ਆਪਾਂ ਨੂੰ ਉਹ ਘੂਰਦੇ ਵੀ ਨੇ ਤਾਂ ਆਪਣੇ ਚੰਗੇ ਵਾਸਤੇ, ਹਨਾ। ਤਾਂ ਬਾਅਦ ਦੇ ਵਿੱਚ ਟਾਈਮ ਲੰਘੇ ਤੋਂ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ।
ਕਿਉਂਕਿ ਜਿੱਦਾਂ ਅਸੀਂ ਫਿਲਮ ਦੇ ਵਿੱਚ ਕਰ ਰਹੇ ਸੀਗੇ ਹਨਾ, ਅਸੀਂ ਕੰਮ ਨਹੀਂ ਸੀ ਕਰਦੇ, ਪੰਜ ਭੈਣ ਭਰਾ ਹੁੰਦੇ ਹੋਏ ਵੀ ਸਾਰਾ ਮਾਂ ਜਿਹੜੀ ਹੈ ਸਾਡੀ ਕੰਮ ਕਰਦੀ ਸੀ, ਪਿਓ ਸਾਡਾ ਪਹਿਲਾਂ ਹੀ ਨਹੀਂ ਸਿਰ ਤੇ ਹੁੰਦਾ, ਤੁਸੀਂ ਦੇਖ ਹੀ ਲਿਆ। ਸੋ ਇਦਾਂ ਨਾ ਕਰਿਆ ਕਰੋ ਹਨਾ, ਜੇ ਮਾਂ ਪਿਓ ਕੁਝ ਕਹਿੰਦੇ ਆ ਤਾਂ ਉਹਨਾਂ ਦਾ ਕਹਿਣਾ ਮੰਨਿਆ ਕਰੋ, ਕਦਰ ਕਰਿਆ ਕਰੋ। ਇਹ ਰੁੱਤ ਰੁੱਤ ਦੇ ਮੇਵੇ ਹੁੰਦੇ ਨੇ, ਫੇਰ ਨਹੀਂ ਮਿਲਦੇ। ਹਾਂਜੀ।
ਤੇ ਸਾਰੇ ਜਣਿਆਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਕੋਲ ਮਾਂ-ਬਾਪ ਨਹੀਂ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹ ਮਾਂ-ਬਾਪ ਤੋਂ ਬਿਨਾਂ ਕਿਵੇਂ ਜਿਉਂਦੇ ਨੇ। ਤਾਂ ਸਾਰੇ ਜਣੇ ਆਪਦੇ ਮਾਂ-ਬਾਪ ਦੀ ਕਦਰ ਕਰਿਆ ਕਰੋ, ਜਿਵੇਂ ਉਹ ਕਹਿੰਦੇ ਨੇ ਉਹਨਾਂ ਦਾ ਕਹਿਣਾ ਜ਼ਰੂਰ ਮੰਨਿਆ ਕਰੋ।
ਬਿਲਕੁਲ।
ਅਸੀਂ ਹਾਸਾ ਵੀ ਦਿਖਾਇਆ ਤੁਹਾਨੂੰ, ਐਂਟਰਟੇਨਮੈਂਟ ਵੀ ਕੀਤਾ ਤੇ ਵਿੱਚ ਮੈਸੇਜ ਵੀ, ਕਿਉਂਕਿ ਤੁਸੀਂ ਕਹਿੰਦੇ ਆ ਨਾ ਵੀ ਕੋਈ ਕੰਮ ਵਾਲੀ ਗੱਲ ਵੀ ਕਰਿਆ ਕਰੋ ਹੈਨਾ।
ਹੂੰ ਹੂੰ ਜ਼ੁਕਾਮ ਲੱਗ ਗਿਆ ਮੈਨੂੰ।
ਤੇ ਤੁਸੀਂ ਵੀ ਬੋਲ ਦਿਓ ਕੁਛ।
ਇਹਨੂੰ ਤਾਂ ਜ਼ੁਕਾਮ ਲੱਗ ਗਿਆ ਜੀ।
ਵੀਡੀਓ ਕਰਦੇ ਕਰਦੇ ਇਹਨੂੰ ਮੁੰਡੇ ਨੂੰ ਜ਼ੁਕਾਮ ਲੱਗ ਗਿਆ ਰੋ ਰੋ ਕੇ।
ਹੋਰ।
ਹੋਰ।
ਤੇ ਹੁਣ ਤੁਸੀਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਬਾਕੀ ਹਾਂਜੀ।
ਤੇ ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਵੀਡੀਓ ਸਕਿੱਪ ਕਰਕੇ ਨਾ ਦੇਖਿਆ ਕਰੋ, ਪੂਰੀ ਕੰਪਲੀਟ ਵੀਡੀਓ ਦੇਖਿਆ ਕਰੋ, ਬਹੁਤ ਮਿਹਨਤ ਲੱਗਦੀ ਆ ਤੇ ਜਾ ਕੇ ਤੁਹਾਨੂੰ ਸਟੋਰੀ ਦੀ ਸਮਝ ਲੱਗ ਸਕੇ।
ਹਾਂ।
ਜੇ ਸਟਾਰਟਿੰਗ ਤੋਂ ਵੀਡੀਓ ਦੇਖੋਗੇ ਐਂਡ ਤੱਕ, ਫਿਰ ਸਟੋਰੀ ਦੀ ਸਮਝ ਲੱਗਦੀ ਹੁੰਦੀ ਹੈ। ਵਿੱਚ ਵਿਚਾਲੇ ਸਟੋਰੀ ਸਮਝ ਨਹੀਂ ਆਉਂਦੀ, ਤਾਂ ਕਿਰਪਾ ਕਰਕੇ ਵੀਡੀਓ ਪੂਰੀ ਦੇਖਿਆ ਕਰੋ ਜੀ।
Thank you ਜੀ, ਸਤਿ ਸ਼੍ਰੀ।
ਧੰਨ।